ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਦੇ ਬਿਲਕੁਲ ਨਜ਼ਦੀਕ ਆ ਦੋਸਤੋ ਪਿੰਡ ਚੀਮਾ। ਆਸਲ ਭੂਰੇ ਪਿੰਡ ਵੀ ਥੋੜੀ ਦੂਰੀ ਤੇ ਆ। ਵੀਰ ਅਮਰਤ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕੰਮ ਆ, ਕੋਈ ਇੱਕ ਦੋ ਨਗ, ਕੋਈ ਤਿੰਨ ਨਗ ਜਿਹੜੇ ਆ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਆ। ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ। ਅੱਜ ਇਸ ਕਵਰੇਜ ਵਿੱਚ ਦੋਸਤੋ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਜਰਸੀ ਕ੍ਰੋਸਿੰਗ ਦੇ ਵਿੱਚ ਇਹ ਵੈੜ ਆ। ਪੂਰੀ ਡਿਟੇਲ ਵੀਰ ਅਮਰ ਅਮਰਤ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੈੜ ਗੱਭਣ ਆ ਦੋਸਤੋ, ਟਾਈਮ ਹਜੇ ਲੈਂਦੀ ਆ ਤੇ ਬਾਕੀ ਦਿਨ ਹਜੇ ਕਿੰਨੇ ਕੁ ਪੈਂਡਿੰਗ ਆ, ਕੀ ਰੇਟ ਕੀ ਮੁੱਲ ਰਹਿਣ ਵਾਲਾ ਇਸ ਵੈੜ ਦਾ, ਉਹ ਪੂਰੀ ਗੱਲਬਾਤ ਤੁਹਾਨੂੰ ਦੋਸਤੋ ਇਸ ਵੀਡੀਓ ਦੇ ਵਿੱਚ ਜਾਣਕਾਰੀ ਮਿਲ ਜੂਗੀ। ਅੱਜ ਤਰੀਕ ਤਿੰਨ ਮਾਰਚ ਆ ਦੋਸਤੋ, ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ। ਬਾਕੀ ਗੱਭਣ ਪਸ਼ੂ ਆ ਦੋਸਤੋ, ਗੱਭਣ ਪਸ਼ੂ ਦੀ ਆਪਾਂ ਹਰ ਵਾਰ ਕਹਿੰਦੇ ਆ ਵੀ ਚੌਂ ਥਣਾਂ ਦੀ ਤਿੱਪ ਕੇ ਵਰਾ ਕੇ ਆਪਣੀ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਜੇਕਰ ਕੋਈ ਵੀਰ ਸੂਇਆ ਸੋਇਆ ਪਸ਼ੂ ਲੈ ਕੇ ਜਾਂਦਾ ਤੇ ਦੋ ਡੰਗ ਚੋ ਚੋ ਜ਼ਰੂਰ ਲਿਆ ਕਰੋ ਦੋਸਤੋ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਨਰਕ ਪਰਖ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਅੱਗੋਂ ਵਪਾਰ ਦਾ ਕੰਮ ਆ, ਆਪਣੀ ਤਸੱਲੀ ਕਰਕੇ ਲੈ ਕੇ ਆਉਂਦਾ ਵਪਾਰੀ ਵੀਰ ਜਿਸ ਥਾਂ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ। ਤੇ ਅੱਗੋਂ ਤੁਹਾਡਾ ਵੀ ਫਰਜ਼ ਬਣਦਾ ਵੀ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ, ਆਪਦੀ ਬਿਲਕੁਲ ਤਿੱਪ ਕੇ ਜਾਂ ਚੋ ਕੇ ਤਸੱਲੀ ਜ਼ਰੂਰ ਕਰ ਲਈ ਜਾਵੇ। ਠੀਕ ਆ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਚੀਮੇ ਕਰਨੀ ਆ। ਤੇ ਆਓ ਲੈਂਦੇ ਆ ਵਧੇਰੇ ਡਿਟੇਲ ਵੀਰ ਅਮਰਤ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਅਮਰਤ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ ਠੀਕ ਠਾਕ ਅਮਰਤ ਬਾਈ, ਹੋਰ ਸੁਣਾ ਕਾਇਮ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਅਮਰਤ। ਤੇ ਪਸ਼ੂ ਆਉਂਦੇ ਰਹਿੰਦੇ ਇੱਕ ਦੋ ਨਗ ਕੋਈ ਇੱਥੇ?
ਹਾਂਜੀ ਹਾਂਜੀ, ਇੱਕ ਦੋ ਇੱਕ ਦੋ ਆਉਂਦੇ ਰਹਿੰਦੇ ਆ, ਰੂਟੀਨ 'ਚ ਕੰਮ ਚੱਲੀ ਜਾਂਦਾ ਹੈ।
ਠੀਕ ਹੈ ਜੀ, ਚਲੋ ਵਧੀਆ ਗੱਲ ਆ, ਚੰਗੀ ਗੱਲ ਆ।
ਹਾਂਜੀ ਹਾਂਜੀ
ਤੇ ਅਮਰਤ ਅੱਜ ਆਪਣੇ ਕੋਲ ਇੱਕ ਵੈੜ ਵੀਰੇ ਆ ਵਿਕਾਊ ਆ।
ਹਾਂਜੀ ਹਾਂਜੀ ਹਾਂਜੀ, ਜਰਸੀ ਕ੍ਰੋਸ ਆ ਗਈ ਵੀਰ ਜੀ, ਦੂਜਾ ਸੂਆ ਸੂਣਾ ਹੈ।
ਠੀਕ ਆ, ਜਰਸੀ ਕ੍ਰੋਸ ਆ ਗਈ ਹੈ ਜੀ। ਠੀਕ ਹੈ ਜੀ,
ਘਰ ਵਾਲੇ ਆਪਾਂ ਨੂੰ ਗਰੰਟੀ ਦਿੱਤੀ ਆ ਵੀ ਪਹਿਲੇ ਸੂਏ ਨੇ ਵੀਹ ਕਿਲੋ ਦੁੱਧ ਦਿੱਤਾ ਹੈ।
ਠੀਕ ਹੈ ਜੀ,
ਆਪਾਂ ਚਲੋ ਆਪਦੀ ਸੋਚ ਸਮਝ ਵੇਖ ਕੇ ਆਪਾਂ ਅਠਾਰਾਂ ਨੂੰ ਅਠਾਰਾਂ ਕਿਲੋ ਮੰਨ ਕੇ ਲਈ ਆ। ਦੂਜਾ ਸੂਆ ਸੂਣਾ ਹੈ,
ਠੀਕ ਹੈ ਜੀ। ਹੂੰ, ਲਓ ਵੀ
ਹਫਤਾ ਜੇ ਲੈਂਦੀ ਵੈੜ।
ਸੂਆ ਦੋਸਤੋ ਦੂਜਾ ਸੂਣਾ, ਠੀਕ ਆ। ਤੇ ਵੀਰਾਂ ਦਾ ਵੀ ਤਸੱਲੀ ਪੂਰੀ ਦਿੱਤੀ ਆ, ਜਿੱਥੋਂ ਵੀ ਚਲੋ ਖਰੀਦੀ ਆ, ਕਿ ਉਸ ਵਿਹਾਵ ਤੇ ਕਿਸੇ ਵੀਰ ਨੇ ਅੱਗੇ ਸੌਦਾ ਕਰਨਾ ਹੁੰਦਾ।
ਠੰਡੀ ਧੀਰੀ ਬਹੁਤ ਜ਼ਿਆਦੀ ਆ, ਠੰਡੀ ਧੀਰੀ ਬਹੁਤ ਜ਼ਿਆਦੀ, ਉਹੋ ਜਿਹੀ ਨਹੀਂ ਕੋਈ ਛੜਾਕਲ ਨਹੀਂ, ਇਹੋ ਜਿਹਾ ਕੰਮ ਨਹੀਂ ਹੈਗਾ।
ਠੀਕ ਹੈ ਜੀ। ਬਾਕੀ ਥਣ ਤੁਹਾਨੂੰ ਅਮਰਤ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ ਥਣ ਹੈ।
ਹਾਂਜੀ ਹਾਂਜੀ, ਉਹੋ ਜਿਹੀ ਨਹੀਂ ਕੋਈ ਗੱਲ ਹੈਗੀ। ਜੇ ਵੈੜ ਨੇ ਹਫਤਾ ਲੈਣਾ, ਹੁਣ ਤੋਂ ਹੀ ਵੇਖੋ ਕਿੰਨੀ ਬਣੀ ਥਣੀ ਫਿਰਦੀ ਆ।
ਆ ਕਮਾਲਾਂ ਕਰੀ ਹੜੀ ਕਰਮ ਵਾਲੀ, ਬਹੁਤ ਸੋਹਣਾ ਆਰਡਰ ਜਿਹੜਾ ਦੋਸਤੋ ਤਿਆਰੀ ਤੇ ਜੁੱਟੀ ਹੋਈ ਆ ਤੇ ਲਾਹੇ ਬਣਾਈ ਕਾਫੀ ਪਈ ਆ।
ਹਾਂਜੀ ਹਾਂਜੀ।
ਬਾਕੀ ਢਿੱਲਾਂ ਢੁੱਲਾਂ ਕਾਫੀ ਆ, ਜਦੋਂ ਆਪਾਂ ਤੋੜ ਕੇ ਤੁਹਾਨੂੰ ਦਿਖਾਈ ਵਧੇਰੇ ਸਮਝ ਲੱਗ ਜੂਗੀ। ਸੋ ਥਣ ਦੀ ਕੁਆਲਿਟੀ ਬਹੁਤ ਸੋਹਣੀ ਆ, ਵਿਰਲ ਵੁਰਲ ਚੰਗੀ ਹੈ, ਮੁੱਠੀ ਥਣ, ਕਿਸੇ ਵੀਰ ਨੇ ਚਵਾਈ ਕਰਨੀ ਆ, ਭੈਣ ਨੇ ਚਵਾਈ ਕਰਨੀ ਆ ਤੇ ਈਜ਼ੀਲੀ ਚਵਾਈ ਤੁਸੀਂ ਕਰ ਸਕਦੇ ਜੇ, ਹੱਥੀ ਚਵਾਈ ਦਾ ਥਣ। ਬਾਕੀ ਹੈ ਪੂਰੀ ਸੀਲ ਸਲਾਗਾ, ਸੀਲੀਆਂ ਸੂਲੀਆਂ ਪੂਰੀਆਂ। ਤੇ ਇੱਕ ਵਾਰੀ ਫੇਸ ਮਾੜਾ ਜਿਹਾ ਅਮਰਤ ਐ ਨੂੰ ਕਰਕੇ ਜ਼ਰੂਰ ਦਿਖਾ ਦਈਏ।
ਉੱਤ
ਆ ਲਓ ਲੈ ਵੀ, ਠੀਕ ਆ।
ਬੋਦੀ ਬਾਦੀ ਵਾਲੀ ਉਹ ਜਾਣੀ ਠੰਡੀ ਧੀਰੀ ਬਹੁਤ ਜਦੀ ਦੇਖੋ ਲੈ ਅੱਖਾਂ ਮੀਟੀ ਜਾਂਦੀ ਅੱਗੋਂ ਤੇ।
ਹਾਂ ਲਓ ਜੀ, ਲੈ ਪੂਰੀ ਸੀਲ ਸਲਾਗਾ ਹੈ, ਗੱਲ ਮੁੱਕਦੀ ਹੈ ਵੀ ਪੂਰੀ ਠੰਡੀ ਧੀਰੀ ਆ, ਨਿੱਘੀ ਆ ਪੂਰੀ।
ਹਾਂਜੀ ਹਾਂਜੀ।
ਤੇ ਅਮਰਤ ਲਿਆਓ ਵੀਰ ਖੋਲ ਕੇ ਤੋਰ ਗਈ ਇੱਕ ਵਾਰੀ। ਹਾਈਟ ਕੱਦ ਵੀ ਜਿਹੜਾ ਦੋਸਤੋ ਸੋਹਣਾ ਬੈਠ ਦਾ, ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਓਗੇ। ਬਾਕੀ ਜਿੰਨੀ ਵੀ ਆ ਪਲੀ ਕੁਲੀ ਪੂਰੀ ਆ, ਕਰਮਾਂ ਵਾਲੀ ਗੋਲ ਆ ਪੂਰੀ ਸਾਰੇ ਪਾਸਿਓਂ। ਤੇ ਢਿੱਲਾਂ ਢੁੱਲਾਂ ਹਜੇ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ, ਲੇਵਾ ਆ ਤੁਸੀਂ ਵੇਖੋ, ਢਿੱਲ ਵਾਹਵਾ ਹੈਗੀ ਆ। ਬਾਕੀ ਕੋਈ ਪੰਜਾਂ ਸੱਤਾਂ ਅੱਠਾਂ ਦਸਾਂ ਦਿਨਾਂ ਦੀ ਤਿਆਰੀ ਵੀਰ ਦੱਸ ਰਿਹਾ ਵੀ ਹਜੇ ਇੰਨੇ ਕੁ ਦਿਨ ਲੈ ਜਾਊਗੀ। ਤੇ ਅੰਦਾਜ਼ਾ ਤੁਸੀਂ ਦੋਸਤੋ ਲਾ ਹੀ ਸਕਦੇ ਜੇ, ਕਰਮਾਂ ਵਾਲੀ ਸੋਹਣਾ ਬਣਾ ਥਣਾ ਕਰੂਗੀ ਤਿਆਰ। ਬਾਕੀ ਚਾਰੇ ਥਾਣਾ ਚਾਰੇ ਥਾਣਾ ਵਿਰਲ ਵੁਰਲ ਚੰਗੀ ਆ, ਸਪੇਸ ਮੁੱਠੀ ਥਾਣਾ, ਠੀਕ ਆ। ਆ ਲਿਆ ਵੀਰ ਅਮਰਤ, ਇਹਨੂੰ ਤੋਰ ਗਈ।
ਉਹ
ਲਓ ਜੀ, ਠੀਕ ਆ। ਤੇ ਬਾਕੀ ਹੈ ਵਜਨ ਵਾਲੀ ਹੈ ਦੋਸਤੋ, ਠੀਕ ਆ। ਵੈਸੇ ਮੀਡੀਅਮ ਹਾਈਟ, ਨਾ ਬਾਹਲੀ ਵੱਡੀ ਤੇ ਨਾ ਬਾਹਲੀ ਦਰਮਿਆਨੀ ਆ, ਵਿਚਲਾ ਸਾਈਜ਼ ਆ। ਵਿਚਲਾ ਸਾਈਜ਼ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਅਮਰਤ ਬਾਕੀ ਤਿੱਪਣ ਤੁੱਪਣ ਹੁਣ ਸ਼ਾਇਦ ਹੀ ਆਉਂਦਾ।
ਪੂਰੀ ਮੈਂ ਨਾ ਵੀਰ ਜੀ ਸ਼ਹਿਦ ਹੀ ਆਉਂਦਾ ਜੇ ਆਪਾਂ ਤਿੱਪੀ ਕੱਲ ਸ਼ਹਿਦ ਹੀ ਆਉਂਦਾ ਜੇ।
ਅੱਛਾ ਜੀ, ਅੱਛਾ।
ਹਾਂਜੀ।
ਤੇ ਬਾਕੀ ਇੱਕ ਵਾਰੀ ਤੁਹਾਨੂੰ ਦੋਸਤੋ ਫੇਰ ਆਪਾਂ ਨੇੜੇ ਤੋਂ ਦਿਖਾ ਦਈਏ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਸੌਦਾ ਕਰਨਾ ਤੇ ਉਹਦੇ ਲਈ ਜਿਹੜਾ ਸੌਖਾ ਰਵੇ, ਠੀਕ ਆ ਜੀ। ਥਣ ਭਾਂਡਾ
ਉਹੋ ਜੀ ਨਹੀਂ ਵੀਰ ਜੀ ਕੋਈ ਚੱਕਰ ਹੈਗਾ, ਇੱਧਰ ਦੇਖੋ ਮੈਂ ਨਾ ਨਹੀਂ ਤੇ ਗਾਵਾਂ ਇਸ ਤਰ੍ਹਾਂ ਹੱਥ ਲਾਉਣ ਹੀ ਨਹੀਂ ਦਿੰਦੀਆਂ ਜੋ ਮਰਜ਼ੀ ਹੋ ਜੇ।
ਲਓ ਜੀ, ਸੀਲੀਆਂ ਸੂਲੀਆਂ ਬਹੁਤ। ਲਓ ਜੀ, ਸੋ ਕਾਫੀ ਸੋਹਣੀਆਂ ਦੋਸਤੋ ਸੀਲੀਆਂ ਸੂਲੀਆਂ ਨੇ, ਠੰਡੀ ਧੀਰੀ ਆ ਤੇ ਬਿਲਕੁਲ ਠੰਡੇ ਜਿਹੇ ਸੁਭਾਅ ਦੀ ਕਰਮਾਂ ਵਾਲੀ, ਠੀਕ ਆ। ਤੇ ਇਹ ਵੈੜ ਵੀਰ ਅਮਰਤ ਕੋਲੇ ਅੱਜ ਇੱਕ ਹੀ ਵਿਕਾਊ ਆ ਦੋਸਤੋ, ਠੀਕ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਜਚੂਗੀ, ਸੌਦਾ ਤੁਸੀਂ ਕਰਨਾ। ਤੇ ਅਮਰਤ ਦਾ ਮੁੱਲ ਕੀ ਕਰਦੇ ਆ ਵੀਰ, ਕਿੱਥੋਂ ਕੁ ਤੱਕ ਲੈਣ ਦੇਣਾ?
ਮੁੱਲ ਕਰਨ ਵੀਰ ਜੀ ਭਾਵੇਂ ਪੰਜਾਹ ਕਰਾ ਲਓ ਭਾਵੇਂ ਅੜਤਾਲੀ ਕਰਾ ਲਓ, ਆਪਾਂ ਤਰਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ, ਤਰਤਾਲੀ ਚੋਂ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਵੀ ਜੈਸ ਨੂੰ ਵਾਲੀ ਗੱਲਬਾਤ ਹੀ ਰਹੂਗੀ।
ਬਸ ਬਸ ਹਾਂਜੀ ਹਾਂਜੀ। ਆਪਾਂ ਪਤਲੀ ਕਮਾਈ ਨਾ ਡੰਗਰ ਦੇਣਾ, ਆਪਣਾ ਉਹੋ ਜਿਹਾ ਕੰਮ ਨਹੀਂ ਹੈਗਾ ਵੀ ਇੰਨੇ ਦੀ ਇੰਨੇ ਦੀ ਪੰਜਾਹ ਦੀ ਪੰਜਾਹ ਪਾਈ ਜਾਈਏ, ਆਪਾਂ ਉਹੋ ਜਿਹਾ ਕੰਮ ਨਹੀਂ ਹੈਗਾ।
ਬਿਲਕੁਲ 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 ਬਿਲਕੁਲ।
ਅਗਲੇ ਨੇ ਚਲੋ ਜੇ ਵਪਾਰੀ ਵੀਰ ਵੀ ਆਪਣਾ ਖੜੂਗਾ ਤੇ ਜਾ ਕੇ ਕੋਈ ਰੋਟੀ ਦਊਗੀ ਫੇਰ ਹੀ ਰੋਟੀ ਬਦਲੇ ਲਿਆਈਦਾ।
ਹਾਂ ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ।
ਤੇ ਅਮਰਤ ਵੀਰੇ ਬੋਲ ਗਿਆ ਨੰਬਰ ਆਪਣੇ।
ਬਾਹਠ ਅੱਠ ਅਠੱਤੀ ਤੇ ਅਠੱਤੀ ਪੰਜ ਛੱਬੀ।
ਆ ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਅਮਰਕੋਟ ਤੋਂ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ ਦੋਸਤੋ ਅੱਗੇ ਪਿੰਡ ਚੀਮਾ, ਠੀਕ ਆ। ਚੀਮੇ ਤੁਸੀਂ ਵਿਜ਼ਿਟ ਕਰਨੀ ਆ। ਨੰਬਰ ਵੈਸੇ ਸਕਰੀਨ ਤੇ ਥੱਲੇ ਚੱਲਦੇ ਨੇ, ਜੇਕਰ ਕਿਸੇ ਵੀਰ ਨੂੰ ਨਹੀਂ ਪਤਾ ਲੱਗਦਾ ਤੇ ਕਾਲ ਕਰਕੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।